ਲਓ ਜੀ, ਅੰਨ੍ਹਿਆਂ ਦੇ ਪੈਰ ਥੱਲੇ ਆ ਗਿਆ ਬਟੇਰਾ, ਮੋਦੀ ਹੁਣਾਂ ਦੇ। ਅੰਨ੍ਹਿਆਂ ਦੇ ਪੈਰ ਥੱਲੇ ਆ ਗਿਆ ਬਟੇਰਾ, ਟੋਲਾ ਅੰਨ੍ਹਿਆਂ ਤੇ ਬੋਲਿਆਂ ਦਾ ਬਣਿਆ ਸ਼ਿਕਾਰੀ ਐ। ਅੰਨ੍ਹਿਆਂ ਦੇ ਪੈਰ ਥੱਲੇ ਆ ਗਿਆ ਬਟੇਰਾ, ਟੋਲਾ ਅੰਨ੍ਹਿਆਂ ਤੇ ਬੋਲਿਆਂ ਦਾ ਬਣਿਆ ਸ਼ਿਕਾਰੀ ਐ। ਅਕਲਾਂ ਤੋਂ ਖਾਲੀ ਨਾਲੇ ਸ਼ਕਲਾਂ ਤੋਂ ਚੋਰ, ਉੱਤੋਂ ਕੁਰਸੀ ਨੇ ਹੋਰ ਮੱਤ ਮੂਰਖਾਂ ਦੀ ਮਾਰੀ ਐ। ਰਲ ਕੇ ਅਡਾਨੀਆਂ ਅੰਬਾਨੀਆਂ ਦੇ ਨਾਲ ਅੰਨਦਾਤਿਆਂ ਦੇ ਹੱਕਾਂ ਉੱਤੇ ਫੇਰ ਦਿੱਤੀ ਆਰੀ ਐ। ਗਿੱਝੇ ਗਿੱਝੇ ਮੋਦੀ ਹੋਰਾਂ ਸੁੱਤੇ ਸ਼ੇਰ ਠਾਲ ਦਿੱਤੇ, ਤੁਰ ਪਏ ਕਿਸਾਨ ਸਾਰੇ ਕਰਕੇ ਤਿਆਰੀ ਐ। ਪੜ੍ਹੇ ਲਿਖੇ ਸੂਝਵਾਨ ਦੇਸ਼ ਦੇ ਕਿਸਾਨ ਮਹੀਨੇ ਛੇਆਂ ਦਾ ਸਮਾਨ ਲੈ ਲੜਾਈ ਵਿੱਚ ਜੁਟੇ ਨੇ। ਮਾਝੇ ਵਾਲੇ ਭਾਊ, ਹਰਿਆਣੇ ਵਾਲੇ ਤਾਊ, ਬਾਊ ਯੂਪੀ ਵਾਲੇ ਉੱਠ ਪਏ, ਰਿਕਾਰਡ ਸਾਰੇ ਟੁੱਟੇ ਨੇ। ਮਾਲਵੇ ਦੇ ਬਾਈ ਭਾਈ ਵੀਰ ਜੋ ਪੁਆਧੀਏ ਦੁਆਬੀਆਂ ਨੇ ਆਣ ਦਿਲ ਦੁਨੀਆ ਦੇ ਲੁੱਟੇ ਨੇ। ਖੱਟਰ ਖਟਾਰਾ ਬੁੜ੍ਹਾ ਊਂ ਹੀ ਟੰਗ ਅੜਾਈ ਜਾਂਦਾ, ਬੈਰੀਅਰ ਲਾ ਕੇ ਸਾਰੇ ਰਾਹ ਹੀ ਪੁੱਟ ਸੁੱਟੇ ਨੇ। ਤੇ ਜੱਟ ਕਿਹੜਾ ਘੱਟ, ਵੱਟ ਸ਼ੂਟ ਤੁਰੇ ਦਿੱਲੀ ਵੱਲ, ਰੋਕਦੇ ਨਾ ਚਾਹੇ ਕੋਈ ਪਹਾੜ ਰਾਹ 'ਚ ਧਰ ਲੋ। ਜੱਟ ਕਿਹੜਾ ਘੱਟ, ਵੱਟ ਸ਼ੂਟ ਤੁਰੇ ਦਿੱਲੀ ਵੱਲ, ਰੋਕਦੇ ਨਾ ਚਾਹੇ ਕੋਈ ਪਹਾੜ ਰਾਹ 'ਚ ਧਰ ਲੋ। ਸ਼ੰਭੂ ਤੇ ਖਨੌਰੀ ਪਾਣੀਪੱਤ ਕਰਨਾਲ ਟੱਪੇ, ਬਣ ਬੈਠੇ ਲਾੜੇ ਕਹਿੰਦੇ ਅਜੇ ਦਿੱਲੀ ਵਰ ਲੋ। ਖੱਟਰ ਵਿਚਾਰਾ ਜਿਹਾ ਮੂੰਹ ਲੈ ਕੇ ਮੋਦੀ ਤਾਈਂ ਆਖੇ ਕੋਈ ਬੁੜ੍ਹੇ ਦੀ ਵੀ ਗੱਲ ਸੁਣ ਮਰ ਲੋ। ਇਹਨਾਂ ਨਹੀਂ ਓ ਰੁਕਣਾ, ਓ ਇਹਨਾਂ ਨਹੀਂ ਓ ਰੁਕਣਾ, ਦਿੱਲੀ ਕਿਤੇ ਉਰਾਂ ਪਰਾਂ ਹੁੰਦੀ ਆ ਤੇ ਕਰ ਲੋ। ਖੱਟਰ ਵਿਚਾਰਾ ਜਿਹਾ ਮੂੰਹ ਲੈ ਕੇ ਮੋਦੀ ਤਾਈਂ ਕਹਿੰਦਾ ਕੋਈ ਬੁੜ੍ਹੇ ਦੀ ਵੀ ਗੱਲ ਸੁਣ ਮਰ ਲੋ। ਇਹਨਾਂ ਨਹੀਂ ਓ ਰੁਕਣਾ, ਓ ਇਹਨਾਂ ਨਹੀਂ ਓ ਰੁਕਣਾ, ਦਿੱਲੀ ਕਿਤੇ ਉਰਾਂ ਪਰਾਂ ਹੁੰਦੀ ਆ ਤੇ ਕਰ ਲੋ। ਦੇਸ਼ ਦੇ ਵਪਾਰੀ, ਵਿਦਿਆਰਥੀ, ਵਕੀਲ ਸਾਰੇ ਮਾਲਕ ਟਰੱਕਾਂ ਵਾਲੇ ਨਾਲ ਆ ਕਿਸਾਨਾਂ ਦੇ। ਦੇਸ਼ ਦੇ ਵਪਾਰੀ, ਵਿਦਿਆਰਥੀ, ਵਕੀਲ ਸਾਰੇ ਮਾਲਕ ਟਰੱਕਾਂ ਵਾਲੇ ਨਾਲ ਆ ਕਿਸਾਨਾਂ ਦੇ। ਮਿਹਨਤ ਮਜ਼ਦੂਰੀ ਵਾਲੇ, ਹੱਟੀਆਂ ਦੇ ਲਾਲੇ ਜਿਹੜੇ ਟੈਕਸਾਂ ਨੇ ਖਾ ਲਏ ਸਾਰੇ ਨਾਲ ਨੌਜਵਾਨਾਂ ਦੇ। ਗੀਤ ਤੇ ਸੰਗੀਤ ਵਾਲੇ, ਖੇਤਾਂ ਦੀ ਪ੍ਰੀਤ ਵਾਲੇ, ਹੱਕ ਵਿੱਚ ਬੋਲ ਸੁਣੇ ਫੌਜ ਦੇ ਜਵਾਨਾਂ ਦੇ। ਇੱਕੋ ਹੀ ਆਵਾਜ਼ ਹੈ, ਗੁਲਾਮ ਨਹੀਂ ਹੋਣਾ ਅਸੀਂ ਮੋਦੀ ਦਿਆਂ ਯਾਰਾਂ ਪੂੰਜੀਪਤੀਆਂ ਸ਼ੈਤਾਨਾਂ ਦੇ। ਗੁਲਾਮ ਨਹੀਂ ਹੋਣਾ ਅਸੀਂ ਮੋਦੀ ਦਿਆਂ ਯਾਰਾਂ ਪੂੰਜੀਪਤੀਆਂ ਸ਼ੈਤਾਨਾਂ ਦੇ। ਖੇਡਦੇ ਖਿਡਾਰੀ ਰਾਜਸਥਾਨੀ ਤੇ ਬਿਹਾਰੀ ਬਾਬੂ ਆਂਧਰਾ ਕੇ, ਅੰਨ੍ਹਾ ਭਾਈ ਮੱਧ ਪ੍ਰਦੇਸ਼ ਦੇ। ਦਿੱਲੀ ਦੇ ਦੁਆਲੇ ਘੇਰਾ ਪਾਉਣ ਲਈ ਕਿਸਾਨ ਅੱਜ ਚੱਲ ਚੱਲ ਆ ਰਹੇ ਨੇ ਵਿੱਚੋਂ ਪੂਰੇ ਦੇਸ਼ ਦੇ। ਕਰਨੇ ਹਿਸਾਬ ਤੇ ਲੈਣੇ ਨੇ ਜਵਾਬ ਸਾਰੇ ਅੱਜ ਦਿਲ ਉੱਤੇ ਲੱਗੀ ਹੋਈ ਭਾਰੀ ਠੇਸ ਦੇ। ਮੋਦੀ ਦਾ ਸਿਆਪਾ ਹੋ ਜੇ ਕਾਰੂ ਨੂੰ ਰਜਾਉਣ ਲੱਗਾ, ਪੂਰੇ ਨਹੀਂ ਜੇ ਹੋਣੇ ਮਨਸੂਬੇ ਕਦੀ ਇਸ ਦੇ। ਪੂਰੇ ਨਹੀਂ ਜੇ ਹੋਣੇ ਮਨਸੂਬੇ ਕਦੀ ਇਸ ਦੇ। ਨੋਟਬੰਦੀ, EVM, ਕਾਲਾ ਧਨ, ਅੱਛੇ ਦਿਨ। ਨੋਟਬੰਦੀ, EVM, ਕਾਲਾ ਧਨ, ਅੱਛੇ ਦਿਨ, ਜੁਮਲਿਆਂ ਇਹਦਿਆਂ ਨੇ ਕੀਤਾ ਬੜਾ ਤੰਗ ਆ। ਜੁਮਲਿਆਂ ਇਹਦਿਆਂ ਨੇ ਕੀਤਾ ਬੜਾ ਤੰਗ ਆ। ਜੁੰਡਲੀ ਦੇ ਯਾਰ ਇਹਦੇ ਬਣੇ ਕਾਰੂ ਬਾਦਸ਼ਾਹ ਤੇ ਬਾਕੀਆਂ ਦੇ ਘਰਾਂ ਵਿੱਚ ਰੋਟੀ ਡੰਗੋ ਡੰਗ ਆ। ਇੱਕ ਦੋ ਕਲੰਕੀਆਂ ਦੇ ਪਿੱਛੇ ਲੱਗ ਮੂਰਖਾਂ ਨੇ ਪੂਰਾ ਦੇਸ਼ ਦਿੱਤਾ ਅੱਜ ਸੂਲੀ ਉੱਤੇ ਟੰਗ ਆ। ਆ ਲੈ ਫਿਰ ਵੇਖ ਤੂੰ ਨਜ਼ਾਰਾ, ਹੁਣ ਪਹੁੰਚ ਚੁੱਕੇ ਖਾਲਸੇ ਭੁਜੰਗ ਸਿੰਘ ਸੂਰਮੇ ਨਿਹੰਗ ਆ।
ਤਕੜੇ ਜਵਾਨੋ ਹੋ ਜੋ, ਹਿੱਕ ਡਾ ਖਲੋ ਜੋ, ਬੰਦਾ ਮਰ ਜਾਵੇ ਸੱਚ ਲਈ ਉਹ ਕਦੇ ਨਹੀਂ ਜੇ ਮਰਦਾ। ਤਕੜੇ ਜਵਾਨੋ ਹੋ ਜੋ, ਹਿੱਕ ਡਾ ਖਲੋ ਜੋ, ਬੰਦਾ ਮਰ ਜਾਵੇ ਸੱਚ ਲਈ ਉਹ ਕਦੇ ਨਹੀਂ ਜੇ ਮਰਦਾ। ਮਰਦਾ ਹੈ ਰੋਜ਼ ਰੋਜ਼ ਬਣ ਕੇ ਜਿਉਂਦੀ ਲਾਸ਼, ਮਰਨੋਂ ਮਰਦ ਜਿਹੜਾ ਮਿੱਤਰੋ ਹੈ ਡਰਦਾ। ਤੇ ਰਾਜਿਆਂ ਦੇ ਰਾਜ ਲੱਖਾਂ ਹੁੰਦੇ ਆ ਫਨਾਹ ਵੇਖੇ, ਰਾਜਿਆਂ ਦੇ ਰਾਜ ਲੱਖਾਂ ਹੁੰਦੇ ਆ ਫਨਾਹ ਵੇਖੇ, ਦੁਨੀਆ ਦਾ ਜੇਤੂ ਵੀ ਅਖੀਰ ਵਿੱਚ ਹਰਦਾ। ਇਹ ਤਿਣਕੇ ਸਮਾਨ ਆ ਇਹ ਹਾਕਮਾਂ ਦੀ ਜੁੰਡਲੀ, ਤੇ ਹੋਣਾ ਵੇਖੀਂ ਉਹੀ ਉਹ ਜੋ ਸੱਚਾ ਸਾਹਿਬ ਕਰਦਾ। ਤਿਣਕੇ ਸਮਾਨ ਹੈ ਇਹ ਹਾਕਮਾਂ ਦੀ ਜੁੰਡਲੀ, ਤੇ ਹੋਣਾ ਉਹੀ ਵੇਖਿਓ ਜੋ ਸੱਚਾ ਸਾਹਿਬ ਕਰਦਾ, ਹੋਣਾ ਉਹੀ ਵੇਖਿਓ ਜੋ ਬਾਜਾਂ ਵਾਲਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।